ਲੱਗਿਆ 4 ਵਜੇ ਦਾ ਆਪਾਂ ਨੇ ਟਾਈਮ ਦਿੱਤਾ ਸੀਗਾ। ਪ੍ਰਸ਼ਾਸਨ ਨੂੰ ਆਪਾਂ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀਗੀ ਕਿ ਸਾਡੇ ਮਸਲੇ ਦਾ ਹੱਲ ਕਰਾ ਦਿਓ। ਬਸ ਸੰਗਲ ਤੋਂ ਕੀ ਕਰਾਉਂਗੇ? ਗੇਟ ਇਹਨਾਂ ਨੂੰ ਖੋਲ੍ਹ ਲੈਣ ਦੇ, ਗੱਡੀ ਕੱਢਣਗੇ। ਯਾਰ, ਆਪਾਂ ਨੂੰ ਸੰਗਲ ਮਾਰਨ ਦੀ ਲੋੜ ਕੀ ਹੈ? ਗੇਟ ਖੋਲ੍ਹਣ ਇਹਨਾਂ ਨੂੰ, ਆਪਾਂ ਕਹਿੰਦੇ ਗੇਟ ਖੋਲ੍ਹਣ, ਗੱਡੀਆਂ ਲੰਘਾਉਣ। ਅੱਛਾ, ਇੱਥੇ ਬੈਠੇ ਰਹੋ ਤੁਸੀਂ। ਕੀ ਹੋਊਗੀ? ਜਾਨ ਹੀ ਨਿਕਲੂਗੀ, ਗੱਡੀਆਂ ਉੱਤੋਂ ਦੀ ਚੜ੍ਹਾ ਦੇਣਗੇ, ਹੋਰ ਕੀ ਹੋ ਜਾਊਗਾ? ਕਹਿੰਦੇ ਸੰਗਲ, ਸੰਗਲ ਆਪਾਂ ਕਿਉਂ ਮਾਰੀਏ? ਸੰਗਲ ਇਹਨਾਂ ਨੇ ਮਾਰਨਾ, ਇਹਨਾਂ ਨੂੰ ਮਾਰ ਲੈਣ ਦੇ, ਇਹਨਾਂ ਨੇ ਰੋਕਣਾ, ਰੋਕ ਲੈਣ ਦੇ। ਮੈਂ ਕਹਿੰਦਾ ਇਹ ਗੇਟ ਖੋਲ੍ਹਣ, ਇਹ ਲੈ ਕੇ ਆਉਣ ਗੱਡੀਆਂ ਕਰ, ਆਪਾਂ ਇੱਥੋਂ ਨਹੀਂ ਹੱਲਣਾ। ਇੱਕ ਜਲ੍ਹਿਆਂਵਾਲਾ ਬਾਗ ਅੰਮ੍ਰਿਤਸਰ ਬਣੇ ਤੇ ਇੱਕ ਇੱਥੇ ਬਣੂਗਾ। ਇਹ ਧਾਰ ਕੇ ਜੇ ਚੱਲੇ ਹੋਗੇ ਤਾਂ ਜਿੱਤ ਪੱਕੀ ਹੈਗੀ। ਜੇ ਉਰਾ ਪਰਾਂ ਜੇ ਹੋ ਗਏ ਹੁਣ, ਆ ਚਾਰ ਕਿੰਨੇ ਮਤਲਬ ਡਰਾਬਾ ਜਿਹਾ ਚੱਲ ਪਿਆ ਤੇ ਤੁਸੀਂ ਉਰਾ ਪਰਾਂ ਹੋ ਗਏ, ਫੇਰ ਭੁੱਲ ਜਾਓ। ਫਿਰ ਅੱਜ ਵੀ ਉਹਨੇ ਸਿੱਖਿਆ ਮੰਤਰੀ ਨੇ ਇਹ ਕਿਹਾ ਕਿ 2 ਵਜੇ ਤੱਕ ਕੱਲ੍ਹ ਨੂੰ ਤੁਹਾਡੀ ਕੋਈ ਹੱਲ ਕਰ ਦੂੰਗਾ ਮੈਂ। ਹੱਲ ਨਹੀਂ ਕਰਦਾ ਉਹ ਕੱਲ੍ਹ ਨੂੰ ਵੀ 2 ਵਜੇ ਤੱਕ। ਹੁਣ ਕੱਲ੍ਹ ਨੂੰ ਵੀ ਇਹੀ ਕਹਿਣਗਾ, 4 ਕੁ ਦਿਨ ਤੱਕ ਹੱਲ ਕਰ ਦੂੰਗਾ। ਸੋ ਇੱਥੇ ਬੈਠੇ ਰਹੋ, ਨੇੜੇ ਨੇੜੇ ਹੋ ਜਾਓ। ਆਹ ਗੇਟ ਆਪਾਂ ਬੰਦ, ਮਤਲਬ ਬੰਦ ਦਾ ਬੰਦ ਹੀ ਰਹੂਗਾ, ਇੱਧਰੋਂ ਕੋਈ ਨਾ ਆਵੇ ਨਾ ਕੋਈ ਜਾਵੇ। ਜਿੰਨੇ ਵੀ ਉਰਾਂ ਪਰਾਂ ਜਿੰਨੇ ਵੀ ਸਾਥੀ ਖੜੇ ਨੇਗੇ, ਸਾਰਿਆਂ ਨੂੰ ਉਰੇ ਬੁਲਾ ਲਓ।
ਸਾਥੀਓ, ਵਾਰ-ਵਾਰ
ਵੀ ਨਹੀਂ ਕੁਝ ਨਿਕਲਿਆ ਹੱਲ, ਉਧਰੋਂ ਮੀਟਿੰਗ ਚੋਂ ਵੀ ਨਹੀਂ ਕੁਝ ਨਿਕਲਿਆ। ਇੱਥੇ ਹੀ ਬਹਿ ਜਾਓ, ਇੱਥੇ ਹੁਣ ਹੱਲਣਾ ਨਹੀਂ ਹੈਗਾ ਆਪਾਂ ਨੇ। ਇੱਥੇ ਹੀ ਬਹਿ ਜਾਓ ਸਾਰੇ, ਥੱਲੇ ਬਹਿ ਜਾਓ, ਆਰਾਮ ਨਾਲ ਬਹਿ ਜਾਓ ਥੱਲੇ। ਆਓ ਸਾਥੀ, ਉੱਧਰ ਚੱਲ ਆਓ, ਜਾਂਦੇ ਨੇ ਸਾਈਡ ਤੇ।
ਸਾਥੀਓ, 20 ਕੁ ਸਾਥੀ, 20 ਤੋਂ 25 ਸਾਥੀ, ਪਰਲਾ ਗੇਟ ਹੈ ਜਿਹੜਾ, ਉਹ ਵੀ ਆਪਾਂ ਹੁਣ ਇਸ ਤਰ੍ਹਾਂ ਬੰਦ ਕਰਨਾ ਹੈ, ਕਿਉਂਕਿ ਇਹ ਲਗਾਤਾਰ ਲਾਰੇ ਤੇ ਲਾਰਾ, ਝੂਠੇ ਤੇ ਝੂਠੇ ਆਪਾਂ ਨੂੰ ਪਾ ਰਹੇ ਨੇ। ਆਪਾਂ ਕੰਪਰੋਮਾਈਜ਼ ਵੀ ਕਰਕੇ ਚੱਲੇ ਆ, ਆਪਾਂ ਇਹਨਾਂ ਦੀ ਹਦਾਇਤਾਂ ਮੰਨ ਕੇ ਵੀ ਚੱਲੇ ਆ, ਆਪਾਂ ਇਹਨਾਂ ਦੀ ਮੰਨ ਕੇ ਵੀ ਚੱਲੇ ਆ, ਪਰ ਇਹਨਾਂ ਤੋਂ ਕੀ ਮਿਲਿਆ? ਲਾਰਾ।
ਭੇਜ ਦੇ, ਭੇਜ ਦੇ, ਭੇਜ ਦੇ।
10 ਭੈਣਾਂ ਵੀ ਪਿੱਛੋਂ ਪਿੱਛੋਂ।
10 ਕੁੜੀਆਂ ਜਾਓ ਪਰਲੇ।
5 ਤੋਂ 10 ਭੈਣਾਂ।
10 ਕੁੜੀਆਂ ਕੋਈ ਵੀ ਪਰਲੇ ਗੇਟ ਤੇ ਜਾਓ।